ਦੇ ਸੰਗਠਨ ਦੀ ਮੀਟਿੰਗ ਸੀ, ਸੋ ਸਾਰੇ ਜਾਣੇ ਇਕੱਠੇ ਹੋ ਕੇ ਬੈਠੇ ਆ ਤੇ ਬੈਠ ਕੇ ਤੇ ਪਾਰਟੀ ਨੇ ਸੰਧੂ ਸਾਹਿਬ ਨੂੰ ਜੋ ਜ਼ਿੰਮੇਵਾਰੀ ਬਖਸ਼ੀ। ਅਸੀਂ ਤਾਂ ਦੇਖੋ ਪਾਰਟੀ ਦੇ ਸਿਪਾਹੀ ਆ, ਪਾਰਟੀ ਸਵੇਰੇ ਤੁਹਾਡੇ ਉੱਪਰ ਹੱਥ ਰੱਖਦੇ, ਅਸੀਂ ਤੁਹਾਡੇ ਮਗਰ ਤੁਰ ਪਾਂਗੇ। ਵੇਖੋ, ਪਾਰਟੀ ਇੱਕ ਮਾਂ ਹੈ, ਇੱਕ ਮਾਂ ਜੇ ਜਨਮ ਦਿੰਦੀ ਹੈ ਤੇ ਪਾਰਟੀ ਵੀ ਇੱਕ ਮਾਂ ਹੈ, ਜੋ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਅਸੀਂ ਜਦੋਂ ਵਿਚਰਦੇ ਹਾਂ ਤੇ ਉੱਥੇ ਸਾਨੂੰ ਇੱਜ਼ਤ ਮਾਣ ਮਿਲਦਾ ਹੈ। ਸਾਹਿਬ ਦੀ ਅਸੀਂ ਬੇਅਦਬੀ ਕਰਾਈ ਹੈ ਤੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਆਂ ਮੰਗਦੇ ਫਿਰਦੇ ਨੇ, ਕੀ ਅਸੀਂ ਅੱਜ ਸਿੱਖ ਉਹਨਾਂ ਨੂੰ ਵੋਟਾਂ ਪਾਵਾਂਗੇ? ਜਿਹੜੀ ਪਾਰਟੀ ਤਿੰਨ ਪਿਛਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਸ ਤਰੀਕੇ ਨਾਲ ਬਦਲੇ ਗਏ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ? ਕਿਹੜੀ ਅਕਾਲੀ
ਆਮ ਆਦਮੀ ਪਾਰਟੀ ਦੇ ਵੱਲੋਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਜਿਹਦੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅੱਜ ਅ, ਪੰਚ ਸਰਪੰਚ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਗਾ ਰਹੇ ਨੇ, ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਲੇਕਿਨ ਉੱਥੇ ਆਪੋਜੀਸ਼ਨ ਦਾ ਮੰਨਣਾ ਹੈ ਕਿ ਲੁਧਿਆਣੇ ਨਾਲੋਂ ਇੱਥੇ ਮੁਕਾਬਲਾ ਵੀ ਜਿਹੜਾ ਉਹ ਟਫ ਰਹਿਣ ਵਾਲਾ। ਤਾਂ ਕਿਵੇਂ ਵੇਖਦੇ ਨੇ? ਅੰਗਦ ਸੋਹਲ ਜੀ ਮੌਜੂਦ ਨੇ। ਸੋਹਲ ਸਾਹਿਬ, ਕਿਵੇਂ ਵੇਖਦੇ ਹੋ ਅੱਜ ਅ, ਵੱਡਾ ਇਕੱਠ ਤੁਹਾਡੇ ਘਰ ਦੇ ਵਿੱਚ ਪੰਚ ਸਰਪੰਚ?
ਦੇਖੋ, ਜਿਸ ਦਿਨ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ, ਉਸ ਦਿਨ ਤੋਂ ਹੀ ਸਾਡੀ ਪਾਰਟੀ ਨੂੰ ਇੱਕ ਬੜਾ ਹੀ ਭਰਵਾਂ ਹੁੰਗਾਰਾ ਮਿਲਿਆ ਸੀ।
ਜੀ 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 ਜੀ
ਕਿਉਂਕਿ ਚਲੋ ਕਈ ਵਾਰ ਕਿਸੇ ਸ਼ਖਸ ਦਾ ਚਲੇ ਜਾਣਾ ਬੜਾ ਮਾੜਾ ਹੁੰਦਾ ਹੈ ਤੇ ਸਾਡੇ ਇੱਥੇ ਸੀਟ ਖਾਲੀ ਹੋ ਚੁੱਕੀ ਸੀ, ਹਲਕਾ ਜਿਹੜਾ ਸੀ ਲਵਾਰਸ ਪਿਆ ਸੀ।
ਜੀ ਜੀ ਜੀ
ਸੋ ਕੱਲ੍ਹ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਇੰਚਾਰਜ ਲਗਾਇਆ ਹੈ ਤੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਸੋਹਲ ਪਿੰਡ ਤੋਂ ਸਰਪੰਚ ਨੇ, ਪੱਧਰੀ ਤੋਂ ਨੇ, ਵੱਖ-ਵੱਖ ਸਾਡੇ ਗੱਗੋਬੂਏ ਤੋਂ ਯੂਥ ਦੇ ਵਿੱਚ, ਅ, ਯੂਥ ਕਲੱਬਾਂ ਦੇ ਹਲਕੇ ਦੇ ਪ੍ਰਧਾਨ ਨੇ।
ਜੀ
ਸੋ ਵੱਖ-ਵੱਖ ਸਰਪੰਚ ਸਾਹਿਬਾਨ ਤੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ ਤੇ ਯਕੀਨ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਦੇ ਨਾਲ ਹੈ ਸਾਰੇ ਜਾਣੇ ਜਿਹੜੇ ਆ।
ਜੀ ਜੀ ਜੀ, ਜੀ।
ਇੱਕ ਚੰਗਾ ਸਿਆਸਤਦਾਨ, ਕਿਉਂਕਿ ਕੀ ਹੁੰਦਾ ਹੈ ਕਿ ਇੱਕ ਨਵੀਂ ਪਾਰਟੀ ਸੀ ਤੇ ਨਵੇਂ ਹੀ ਆਗੂ ਜਿਹੜੇ ਸਰਪੰਚ ਬਣੇ ਸੀ, ਉਹ ਅਫਸਰਸ਼ਾਹੀ ਜਿਹੜੀ ਆ ਉਹ ਥੋੜਾ ਜਿਹਾ ਘੁਮਾਈ ਫਿਰਦੀ ਸੀ, ਬਟ ਇੱਕ ਚੰਗੇ ਨਿਧੜਕ ਆਗੂ ਦਾ ਪਾਰਟੀ ਦੇ ਵਿੱਚ ਆ ਜਾਣਾ ਜਿਹੜਾ ਉਹ ਬੜਾ ਵਧੀਆ ਹੁੰਦਾ ਹੈ।
ਜੀ, ਜੀ।
ਤਿੰਨ ਵਾਰੀ ਐਮਐਲਏ ਰਹੇ ਨੇ, ਹੁਣ ਸਾਡੇ ਆਗੂ ਨੇ, ਕਿਉਂਕਿ ਦੇਖੋ ਤਾਂ ਸਾਡੀ ਪਾਰਟੀ ਦੇ ਵਿੱਚ ਆ ਗਏ। ਸੋ ਉਹਨਾਂ ਦਾ ਜੀ ਆਇਆਂ, ਹਲਕਾ ਇੰਚਾਰਜ ਲੱਗਣ ਤੇ ਉਹਨਾਂ ਨੂੰ ਵਧਾਈ ਦਿੰਦੇ ਆ ਤੇ ਤਕੜੇ ਹੋ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਤੇ ਯਕੀਨ ਦਿਵਾਉਂਦੇ ਆ ਪਾਰਟੀ ਨੂੰ ਕਿ ਦੋ ਹਜ਼ਾਰ ਪੱਚੀ ਕੀ ਦੋ ਹਜ਼ਾਰ ਸਤਾਈ ਵੀ ਆਮ ਆਦਮੀ ਕੋਈ ਵੀ ਫੁੱਟ ਨਹੀਂ ਹੈ, ਕੋਈ ਇੱਕ ਅੱਧਾ ਬੰਦਾ ਹੋ ਸਕਦਾ, ਬਟ ਉਹ ਵੀ ਅੱਜ ਸਾਰੇ ਆਣ ਕੇ, ਸੰਧੂ ਸਾਹਿਬ ਆਏ ਸੀ, ਪਾਰਟੀ ਦੇ ਸੰਗਠਨ ਦੀ ਮੀਟਿੰਗ ਸੀ, ਸੋ ਸਾਰੇ ਜਾਣੇ ਇਕੱਠੇ ਹੋ ਕੇ ਬੈਠੇ ਆ ਤੇ ਬੈਠ ਕੇ ਤੇ ਪਾਰਟੀ ਨੇ ਸੰਧੂ ਸਾਹਿਬ ਨੂੰ ਜੋ ਜ਼ਿੰਮੇਵਾਰੀ ਬਖਸ਼ੀ।
ਜੀ, ਜੀ। ਜੀ, ਜੀ।
ਅਸੀਂ ਤਾਂ ਦੇਖੋ ਪਾਰਟੀ ਦੇ ਸਿਪਾਹੀ ਆ, ਪਾਰਟੀ ਸਵੇਰੇ ਤੁਹਾਡੇ ਉੱਪਰ ਹੱਥ ਰੱਖਦੇ, ਅਸੀਂ ਤੁਹਾਡੇ ਮਗਰ ਤੁਰ ਪਾਂਗੇ?
ਜੀ।
ਵੇਖੋ, ਪਾਰਟੀ ਇੱਕ ਮਾਂ ਹੈ, ਇੱਕ ਮਾਂ ਜੇ ਜਨਮ ਦਿੰਦੀ ਹੈ ਤੇ ਪਾਰਟੀ ਵੀ ਇੱਕ ਮਾਂ ਹੈ, ਜੋ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਅਸੀਂ ਜਦੋਂ ਵਿਚਰਦੇ ਹਾਂ ਤੇ ਉੱਥੇ ਸਾਨੂੰ ਇੱਜ਼ਤ ਮਾਣ ਮਿਲਦਾ ਹੈ।
ਜੀ, ਜੀ। ਜੀ, ਜੀ। ਜੀ।
ਸੋ ਪਾਰਟੀ ਦਾ ਹੁਕਮ ਹੈ ਤੇ ਪਾਰਟੀ ਦੇ ਨਾਲ ਹੈ ਸੰਧੂ ਸਾਹਿਬ।
ਜੀ। ਜੀ, ਹਰਮੀਤ ਸਿੰਘ ਸੰਧੂ ਉਹਨਾਂ ਨੇ ਗੱਲ ਕਹੀ ਕਿ ਮੈਂ ਅਕਾਲੀ ਦਲ ਦੇ ਵਿੱਚ ਸੀ ਤਾਂ ਉੱਥੇ ਇੰਨੀ ਸੁਣਵਾਈ ਨਹੀਂ ਸੀ ਸੁਖਬੀਰ ਸਿੰਘ ਬਾਦਲ ਨਹੀਂ ਕਰਦੇ, ਤਾਂ ਮੈਨੂੰ ਉਮੀਦ ਹੈ ਕਿ ਭਗਵੰਤ ਸਿੰਘ ਮਾਨ ਸਾਡੇ ਵਰਕਰਾਂ ਦੀ, ਆਗੂਆਂ ਦੀ, ਕੰਮਾਂ ਦੀ ਡਿਵੈਲਪਮੈਂਟ ਦਾ ਖਾਸ ਧਿਆਨ ਰੱਖਣਗੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸਾਰੀਆਂ ਪਾਰਟੀਆਂ 'ਚੋਂ ਵਧੀਆ ਆਮ ਆਦਮੀ ਪਾਰਟੀ ਹੈ ਤੇ ਸਰਕਾਰਾਂ ਦੇ ਵਿੱਚੋਂ ਸਭ ਤੋਂ ਵਧੀਆ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਪਹਿਲੀ ਸਰਕਾਰ ਹੈ ਜਿੱਥੇ ਅਸੀਂ ਸਾਰੇ ਕਿਸਾਨ ਭਰਾ ਖਲੋਤੇ ਆ, ਪਾਣੀ ਟੇਲਾਂ ਤੱਕ ਆ ਰਿਹਾ ਹੈ। ਬਿਜਲੀ ਜਿਹੜੀ ਹੈ ਉਹ ਸਵੇਰੇ ਸੱਤ ਵਜੇ ਆਉਂਦੀ ਹੈ, ਨਹੀਂ ਤੇ ਰਾਤ ਬਾਰਾਂ ਵਜੇ ਆਉਂਦੀ ਸੀ। ਉਸ ਤੋਂ ਬਾਅਦ ਛੇ ਸੌ ਯੂਨਿਟ ਬਿਜਲੀ ਮਾਫ ਹੈ। ਹੁਣ ਸਭ ਤੋਂ ਵੱਡਾ ਕੰਮ ਕੀਤਾ ਹੈ ਪੂਰੇ ਹਿੰਦੁਸਤਾਨ ਦੇ ਵਿੱਚੋਂ ਇਹ ਪਹਿਲੀ ਸਰਕਾਰ ਹੈ ਜਿਨੇ ਦਸ ਲੱਖ ਰੁਪਈਆ ਪ੍ਰਤੀ ਪਰਿਵਾਰ ਹਰ ਸਾਲ ਜਿਹੜਾ ਹੈ ਸਿਹਤ ਦਾ ਜਿਹੜਾ ਬਿ- ਬਿਆਨਾ ਹੈ ਉਹ ਲੋਕਾਂ ਦੇ ਅੱਗੇ ਪੇਸ਼ ਕੀਤਾ ਹੈ ਕਿ ਇਹ ਤੁਹਾਨੂੰ ਇੰਸ਼ੋਰੈਂਸ ਦਿੱਤੀ ਜਾਊਗੀ। ਸੋ ਐਡੇ ਵੱਡੇ ਕੰਮ ਜਿਹੜੀ ਸਰਕਾਰ ਕਰ ਰਹੀ ਹੈ, ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਸਰਕਾਰ ਲੈ ਕੇ ਆਈ ਆਈ ਹੈ। ਇੱਕ ਹਜ਼ਾਰ ਛਿਹੱਤਰ ਨੰਬਰ ਤੇ ਚੁਤਾਲੀ ਸੇਵਾਵਾਂ ਜਿਹੜੀਆਂ ਨੇ, ਮੈਂ ਤੁਹਾਡੇ ਚੈਨਲ ਦੇ ਥਰੂ ਲੋਕਾਂ ਨੂੰ ਦੱਸਣਾ ਚਾਹੁੰਦਾ, ਉਹ ਘਰੇ ਬੈਠੇ ਮਿਲਦੀਆਂ ਨੇ ਤੁਸੀਂ ਪੈਨਸ਼ਨ ਲਵਾਉਣੀ ਹੈ, ਤੁਸੀਂ ਮੌਤ ਦਾ ਸਰਟੀਫਿਕੇਟ ਬਣਾਉਣਾ ਹੈ, ਤੁਸੀਂ ਕੋਈ ਵਿਆਹ ਦਾ ਸਰਟੀਫਿਕੇਟ ਬਣਾਉਣਾ ਹੈ, ਕਿੰਨੇ ਵੀ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਅਫਸਰ ਜਿਹੜੇ ਨੇ, ਜਿਸ ਤਰ੍ਹਾਂ ਮਾਨ ਸਾਹਿਬ ਪਹਿਲੋਂ ਕਿਹਾ ਕਰਦੇ ਸੀ ਕਿ ਜਿਹੜੇ ਸਰਕਾਰੀ ਅਫਸਰ ਅੱਜ ਗੱਲ ਨਹੀਂ ਸੁਣਦੇ ਤੁਹਾਡੇ ਘਰਾਂ 'ਚ ਤੁਰੇ ਫਿਰਨਗੇ, ਤੁਸੀਂ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰੋ ਤੇ ਮ- ਤੁਹਾਡੇ ਘਰੇ ਸਹੂਲਤਾਂ ਆਉਂਦੀਆਂ ਨੇ।
ਜੀ।
ਸੋ ਅਜਿਹੀਆਂ ਜਿਹੜੀ- ਜਿਹੜੀਆਂ ਸਹੂਲਤਾਂ ਵੇਖੋ ਇਹ ਸਰਕਾਰ ਨੇ ਦਿੱਤੀਆਂ ਨੇ, ਉਹ ਬੜੀ ਵੱਡੀ ਪ੍ਰਾਪਤੀ ਹੈ। ਆਮ ਲੋਕ ਬੜੇ ਖੁਸ਼ ਨੇ ਤੇ ਆਮ ਲੋਕਾਂ ਦੀ ਸਰਕਾਰ ਹੈ।
ਜੀ, ਡੇਢ ਸਾਲ ਰਹਿ ਗਿਆ ਹੈ, ਸਾਢੇ ਤਿੰਨ ਸਾਲ ਅ, ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਰਹੇ ਨੇ। ਜਿਮਨੀ ਚੋਣ ਹੋਣ ਜਾ ਰਹੀ ਹੈ, ਉਸ ਤੋਂ ਬਾਅਦ ਸਤਾਈ ਦੀਆਂ ਵੀ ਚੋਣਾਂ ਨੇ। ਹਲਕਾ ਤਰਨਤਾਰਨ ਦੇ ਲੋਕਾਂ ਦੇ ਜਿਹੜੇ ਰਹਿੰਦੇ ਕੰਮ ਸੀ ਪਿੰਡਾਂ ਦੇ, ਉਸ ਨੂੰ ਕਿੰਨੀ ਕੁ ਤੇਜ਼ੀ ਨਾਲ?
ਵੱਡੀ ਤੇਜ਼ੀ ਦੇ ਨਾਲ ਜਦੋਂ ਕੱਲ ਸਰਦਾਰ ਹਰਮੀਤ ਲਾਇਆ ਗਿਆ ਸੀ, ਸਮਝ ਲਓ ਕਿ ਰਫਤਾਰ ਉਦੋਂ ਹੀ ਚੱਲ ਪਈ ਹੈ ਤੇ ਹੁਣ ਉਹਨਾਂ ਨੇ ਕੰਮਕਾਰ ਸ਼ੁਰੂ ਕਰਤਾ ਹੈ ਤੇ ਅਫਸਰਾਂ ਨੂੰ ਵੀ ਹਦਾਇਤਾਂ ਨੇ ਤੇ ਥੋੜੇ ਅਫਸਰ ਉਦਾਂ ਵੀ ਹੁਣ ਟਾਈਮ ਨਾਲ ਹੀ ਚਾਲੂ ਹੋ ਗਏ ਨੇ ਕਿ ਇੱਕ ਕਾਬਲ ਬੰਦਾ ਆ ਗਿਆ ਹੈ, ਇੱਕ ਐਕਸਪੀਰੀਅੰਸਡ ਬੰਦਾ ਆ ਗਿਆ ਜਿਹੜਾ ਸਾਡੇ ਕੰਮ ਕਰਾਊਗਾ। ਤੇ ਤੁਸੀਂ ਇਲਾਕੇ ਦਾ ਇਕੱਠ ਦੇਖ ਸਕਦੇ ਹੋ, ਲੋਕਾਂ ਦੇ ਚਿਹਰੇ ਤੇ ਰੌਣਕਾਂ ਦੇਖ ਸਕਦੇ ਹੋ ਕਿ ਕੰਮਾਂ ਦੀ ਸ਼ੁਰੂਆਤ ਹੈ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਕਿ ਤੇਜ਼ੀ ਦੇ ਨਾਲ ਲੋਕ ਤਾਂ ਦੇਖੋ ਇਲੈਕਸ਼ਨਾਂ ਦੇ ਕੰਮ ਕਰਦੇ ਨੇ, ਪਹਿਲੋਂ ਵੀ ਚੱਲ ਰਹੇ ਸੀ, ਹੁਣ ਤੇਜ਼ੀ ਦੇ ਨਾਲ ਅਸੀਂ ਕਰਾਂਗੇ ਤੇ ਕੰਮਾਂ ਦੇ ਆਧਾਰ ਤੇ ਉੱਪਰ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਲਵਾਂਗੇ।
ਅਕਾਲੀ ਦਲ, ਭਾਜਪਾ, ਕਿਸ ਦੇ ਨਾਲ ਮੁਕਾਬਲਾ ਵੇਖਦੇ ਹੋ? ਕਾਂਗਰਸ ਵੀ ਮੈਦਾਨ ਦੇ ਵਿੱਚ ਔਰ ਸਾਰੇ ਆਪਣੇ ਆਪ ਨੂੰ ਮਜ਼ਬੂਤ ਮਜ਼ਬੂਤ ਦੱਸ ਰਹੇ ਨੇ।
ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਕੋਈ ਮੁਕਾਬਲਾ ਨਹੀਂ ਆ।
ਜੀ।
ਦੇਖੋ, ਸਰਪੰਚ ਸਾਹਿਬ ਵੀ ਬੋਲ ਪਏ ਨੇ, ਇੱਥੇ ਹੁਣ ਡਬਲ ਇੰਜਨ ਜਿਹੜਾ ਉਹ ਕੰਮ ਚੱਲੇਗਾ।
ਜੀ।
ਇੱਕ ਧੜਾ ਹਰਮੀਤ ਸੰਧੂ ਹੋਣਾ ਦਾ ਸੀ, ਇੱਕ ਆਮ ਆਦਮੀ ਪਾਰਟੀ ਦਾ ਹੈ, ਬਾਕੀ ਤੇ ਉਦਾਂ ਹੀ ਸਫਾਇਆ ਹੋ ਚੁੱਕਿਆ ਕਿਉਂਕਿ ਕਿਹੜਾ ਅਕਾਲੀ ਦਲ ਹੈ ਉਹ ਸਾਨੂੰ ਤਾਂ ਮਤਲਬ ਉੱਥੋਂ ਕੋਈ ਕੈਂਡੀਡੇਟ ਤਾਂ ਲੱਗਦਾ ਨਹੀਂ। ਮਤਲਬ ਜਿਸ ਪਾਰਟੀ ਦੇ ਕੋਲ ਆਪ ਦਾ ਸੰਗਠਨ ਹੀ ਹੈ ਨਹੀਂ, ਜਿਸ ਪਾਰਟੀ ਦੇ ਵਿੱਚ ਡਿਸਪਲਿਨ ਹੀ ਹੈ ਨਹੀਂ, ਜਿਹੜੀ ਪਾਰਟੀ ਦੇ ਲੀਡਰ ਹੀ ਆਪਦਾ ਘਰ ਛੱਡ ਕੇ ਜਾ ਰਹੇ ਨੇ, ਜਿਹੜੀ ਪਾਰਟੀ ਪੰਜਾਬ ਦੇ ਵਿੱਚ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਸੀ, ਵੇਖੋ ਸਾਡੇ ਸਾਰਿਆਂ ਦੀ ਮਾਂ ਪਾਰਟੀ ਅਕਾਲੀ ਦਲ ਸੀ, ਬਟ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਣ ਵਾਲੀ ਪਾਰਟੀ ਅੱਜ ਇਹ ਮੰਨ ਚੁੱਕੀ ਹੈ ਵੀ ਹਾਂ, ਗੁਰੂ ਗ੍ਰੰਥ ਸਾਹਿਬ ਦੀ ਅਸੀਂ ਬੇਅਦਬੀ ਕਰਾਈ ਹੈ ਤੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਆਂ ਮੰਗਦੇ ਫਿਰਦੇ ਨੇ। ਕੀ ਅਸੀਂ ਅੱਜ ਸਿੱਖ ਉਹਨਾਂ ਨੂੰ ਵੋਟਾਂ ਪਾਵਾਂਗੇ? ਜਿਹੜੀ ਪਾਰਟੀ ਤਿੰਨ ਪਿਛਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਸ ਤਰੀਕੇ ਨਾਲ ਬਦਲੇ ਗਏ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ? ਕਿਹੜੀ ਅਕਾਲੀ ਨੇ ਪੰਜਾਬ ਦੇ ਵਿੱਚ ਗੈਂਗਸਟਰ ਲਿਆਂਦੇ। ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ, ਜਿਹਦਾ ਮਾਝੇ ਦਾ ਜਰਨੈਲ ਕਹਾਉਣ ਵਾਲਾ ਬਿਕਰਮ ਮਜੀਠੀਆ ਜਿਹੜਾ ਸੀ ਉਹ ਡਰੱਗ ਦਾ ਸਰਗਨਾ ਸੀ? ਸੋ ਉਹਨਾਂ ਲੋਕਾਂ ਦਾ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵੇਖੋ ਇਸ ਵੇਲੇ ਬਿਲਕੁਲ ਉਹਨਾਂ ਨੂੰ ਸਾਫ਼ ਕਰ ਦਿੱਤਾ ਹੈ। ਮੁਕਾਬਲਾ ਕਿਸੇ ਨਾਲ ਵੀ ਨਹੀਂ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਕੰਮਾਂ ਦੀ ਰਾਜਨੀਤੀ ਕਰਨ ਵਾਲੀ ਪਾਰਟੀ ਹੈ।
ਅਕਾਲੀ ਦਲ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਨੇ ਸੇਵਾਵਾਂ ਨਿਭਾਈਆਂ ਨੇ। ਹੁਣ ਇੱਕ ਤਾਂ ਹੋਰ ਰਲ ਗਿਆ, ਜਿਹੜਾ ਪੁਰਾਣਾ ਧੜਾ ਉਹ ਕਿਤੇ ਨਾ ਕਿਤੇ ਅਨਕੰਫਰਟੇਬਲ ਮਹਿਸੂਸ ਕਰ ਰਿਹਾ, ਤਾਂ ਕੀ ਭਰੋਸਾ ਦਿਵਾਉਂਦੇ ਕਿ ਪਾਰਟੀ ਉਹਨਾਂ ਨਾਲ ਵੀ ਓਨੀ ਖੜੀ ਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਅ, ਜਿਹੜਾ ਉਹ ਵਿਤਕਰਾ ਹੋ ਰਿਹਾ?
ਕੋਈ ਵਿਤਕਰਾ ਨਹੀਂ ਹੈ। ਸਰਪੰਚ ਜਿਹੜੇ ਨੇ ਆਮ ਆਦਮੀ ਪਾਰਟੀ ਨੇ, ਦੇਖੋ ਆਮ ਆਦਮੀ ਚੱਲਣ ਵਾਲੀ ਪਾਰਟੀ ਹੈ, ਆਪਣੇ ਵਲੰਟੀਅਰ ਤੇ ਆਪਣੇ ਸੰਗਠਨ ਦੇ ਸਾਰੇ ਸਾਥੀਆਂ ਦਾ ਖਿਆਲ ਰੱਖਦੀ ਹੈ। ਇੱਥੇ ਚਾਹੇ ਕੋਈ ਵੀ ਲੀਡਰ ਹੈ, ਉਹਨੂੰ ਪਾਰਟੀ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈ। ਸੋ ਸਾਡਾ ਵਲੰਟੀਅਰ, ਸਾਡੇ ਲੀਡਰ ਸਾਹਿਬਾਨ, ਸਾਡੇ ਅਹੁਦੇਦਾਰ ਸਾਹਿਬਾਨ, ਕਿਸੇ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਰਿਹਾ। ਸਾਰਿਆਂ ਨੂੰ ਨਾਲ ਲੈ ਕੇ ਇੱਕ ਖੁਸ਼ੀ ਦਾ ਮਾਹੌਲ ਹੈ ਸਾਰੀ ਪਾਰਟੀ ਦੇ ਵਿੱਚ ਕਿ ਇੱਕ ਚੰਗਾ ਨੇਤਾ ਜਿਹੜਾ ਸਾਨੂੰ ਮਿਲਿਆ ਤੇ ਸਾਰੇ ਜਾਣੇ ਖੁਸ਼ ਨੇ ਤੇ ਤਗੜੇ ਹੋ ਕੇ ਪਾਰਟੀ ਦੀ ਜਿੱਤ ਲਈ ਹੁਣ ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ।
ਇਹ ਸਨ ਅ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ। ਅ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn.